ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਹਿਲਾਂ ਜਿੰਨੇ ਵੀ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਾ ਕੇ। ਤੇ ਅੱਜ ਆਪਾਂ ਤੁਹਾਨੂੰ ਬਾਈ ਮੁਕਤਸਰ ਤੋਂ ਫਰੀਦ ਮਸਾਲੇ ਵਾਲੇ ਨਾਲ ਮਿਲਾਉਣੇ ਆ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਵਧੀਆ।
ਹੋਰ ਸਿਹਤਾਂ ਕਾਇਮ ਆ ਜੀ?
ਬਹੁਤ ਵਧੀਆ ਵੀਰੇ।
ਠੀਕ ਹੈ ਜੀ। ਤੇ ਬਾਈ ਜੀ, ਆਪਣੇ ਕੋਲ ਕੀ ਸਿਸਟਮ ਹੁੰਦਾ ਇਹ?
ਇਹ ਆਪਣੇ ਕੋਲੇ ਬਈ ਦੇਸੀ ਮਸਾਲੇ ਹੁੰਦੇ ਆ।
ਠੀਕ ਹੈ ਬਾਈ।
ਆਯੁਰਵੈਦਿਕ ਜਿਹੜਾ ਦੇਸੀ ਚੀਜ਼ਾਂ ਹੁੰਦੀਆਂ, ਇਹ ਬਹੁਤ ਤਕੜੀ ਚੀਜ਼ ਹੁੰਦੀ ਹੈ।
ਹਾਂਜੀ ਬਾਈ।
ਇਹ ਨਾ ਜਿਹੜੀ ਅੰਗਰੇਜ਼ੀ ਚੀਜ਼ ਹੁੰਦੀ ਹੈ, ਉਹਦੇ ਨੁਕਸਾਨ ਹੁੰਦੇ ਆ, ਦੇਸੀ ਚੀਜ਼ ਦੇ ਕਦੇ ਕੋਈ ਨੁਕਸਾਨ ਨਹੀਂ ਹੁੰਦਾ, ਸਾਈਡ ਇਫੈਕਟ ਬਹੁਤ ਘੱਟ ਹੁੰਦੇ ਆ।
ਹਾਂਜੀ ਬਾਈ।
ਇਹ ਸਾਡੇ ਕੋਲੇ ਘੱਟ ਤੋਂ ਘੱਟ 20 ਪ੍ਰਕਾਰ ਦੇ ਮਸਾਲੇ ਤਿਆਰ ਕਰੇ ਜਾਂਦੇ ਆ।
ਠੀਕ ਹੈ ਵੀਰੇ।
ਹਾਂ, ਸਭ ਤੋਂ ਪਹਿਲੇ ਜਿਵੇਂ ਆਪਣੇ ਜਾਨਵਰਾਂ ਵਾਸਤੇ, ਜਿਵੇਂ ਘੋੜਾ, ਘੋੜੀ।
ਹਾਂਜੀ ਬਾਈ।
ਠੀਕ ਹੈ, ਆਪਣੇ ਕੋਈ ਵੀ ਪਸ਼ੂ ਹੈ ਆਪਣੇ, ਉਹਨਾਂ ਵਾਸਤੇ ਦੇਸੀ ਜੜੀ ਬੂਟੀਆਂ ਨਾਲ ਜਿਹੜਾ ਮਸਾਲਾ ਤਿਆਰ ਹੁੰਦਾ, ਉਹ 'ਚ 35 ਤੋਂ 36 ਚੀਜ਼ਾਂ ਪੈਂਦੀਆਂ।
ਠੀਕ ਹੈ ਬਾਈ।
ਉਹ ਆਪਣੇ ਪਸ਼ੂਆਂ ਵਾਸਤੇ ਆਹ ਤੁਸੀਂ ਵਿਖਾ ਸਕਦੇ ਹੋ, ਸਾਰਾ ਸਮਾਨ ਤੁਹਾਡੇ ਸਾਹਮਣੇ ਆ ਟਰਾਲੀ।
ਹਾਂਜੀ।
ਇਹ ਕੱਲੀ ਕੱਲੀ ਚੀਜ਼ ਤੁਹਾਡੇ ਸਾਹਮਣੇ ਪਈ ਹੈ। ਇਹ ਸਾਡੇ ਕੋਲੇ ਨਾਲ ਮਸ਼ੀਨ ਲੱਗੀ ਹੁੰਦੀ ਹੈ, ਟਰੈਕਟਰ ਤੇ ਫਿੱਟ ਆ।
ਮੌਕੇ ਤੇ ਬਣਾ ਕੇ?
ਮੌਕੇ ਤੇ, ਹਾਂ, ਨਾਲ ਦੇ ਨਾਲ ਪੀਹ ਕੇ ਦਿੰਦੇ ਆ।
ਠੀਕ ਹੈ ਬਾਈ।
ਤੇ ਆਪਣੇ ਜਾਨਵਰਾਂ ਨੂੰ ਇਹਨਾਂ ਦਾ ਬਹੁਤ ਫਾਇਦਾ ਹੁੰਦਾ। ਪਸ਼ੂ ਨੂੰ ਜਿਵੇਂ ਕਈ ਵਾਰੀ ਆਪਣੇ ਜਾਨਵਰਾਂ ਨੂੰ ਕੋਟ ਹੋ ਜਾਂਦੀ ਹੈ, ਕਿਨਾਰ ਹੋ ਜਾਂਦੀ ਹੈ, ਰੇਸ਼ਾ ਹੋ ਜਾਂਦਾ। ਕਈ ਵਾਰੀ ਆਪਣਾ ਪਸ਼ੂ ਕੀ ਕਹਿੰਦੇ ਆ, ਖਾਧਾ ਪੀਤਾ ਨਹੀਂ ਲੱਗਦਾ ਪਸ਼ੂ ਨੂੰ, ਦਰਦ ਹੀ ਨਹੀਂ ਆਉਂਦਾ ਆਪਣਾ ਜਾਨਵਰ।
ਹਾਂਜੀ।
ਇੱਕ ਪਸ਼ੂ ਨੂੰ ਇਹਨਾਂ ਮੁੱਠ ਪਾਈ ਜਾਓ ਡੇਲੀ।
ਠੀਕ ਹੈ ਬਾਈ।
ਕੋਈ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ।
ਠੀਕ ਹੈ ਬਾਈ।
ਹਾਂ, ਇਹ ਸਾਡੇ ਸਮਾਨ ਦਾ ਮੈਂ ਤੁਹਾਨੂੰ ਅੱਡ ਅੱਡ ਨਾਮ ਦੱਸ ਦਿੰਦਾ। ਨਾਲੇ ਆਪਣੇ ਕੋਲੇ ਇਹ ਚੀਜ਼ ਜਿਹੜੀ ਹੋਊਗੀ, ਜੈਨੂਅਨ ਹੋਊਗੀ।
ਠੀਕ ਹੈ ਬਾਈ। ਬਾਈ, ਜਿਹੜਾ ਸਪੈਸ਼ਲ ਘੋੜਿਆਂ ਵਾਲਾ ਮਸਾਲਾ ਬਣਦਾ, ਉਹਦੇ ਵਿੱਚ ਕਿੰਨੀਆਂ ਆਈਟਮਾਂ ਪੈਂਦੀਆਂ ਇਹ?
ਉਹ ਤਾਂ 35 ਤੋਂ 36 ਚੀਜ਼ਾਂ ਪੈਂਦੀਆਂ, ਜਿਹੜਾ ਘੋੜਿਆਂ ਦਾ ਮਸਾਲਾ ਬਣਦਾ। ਹਾਂ।
ਤੇ ਗਾਵਾਂ ਮੱਝਾਂ ਦਾ ਵੀ ਬਣਾਉਂਦੇ ਹੋ?
ਗਾਵਾਂ ਮੱਝਾਂ ਵਾਸਤੇ ਵੀ।
ਉਹਦੇ ਵਾਸਤੇ ਅਲੱਗ ਬਣਦਾ ਹੋਊਗਾ ਨਾ?
ਹਾਂਜੀ, ਉਹਨਾਂ ਵਾਸਤੇ ਅੱਡ ਬਣਦਾ।
ਠੀਕ ਹੈ।
ਹਾਂ, ਗਾਵਾਂ ਮੱਝਾਂ ਦਾ।
ਬਾਈ, ਇਹਨਾਂ ਦੇ ਨਾਂ ਦੱਸ ਦਿਓ ਹੁਣ, ਮੈਨੂੰ ਤਾਂ ਇਹ ਚੀਜ਼ਾਂ ਦੇ ਨਾਂ ਵੀ ਠੀਕ ਹੈ ਬਾਈ।
ਇਹ ਇੱਥੋਂ ਸ਼ੁਰੂ ਹੋ ਜਾਓ। ਹਾਂ, ਜਿਵੇਂ ਆਪਣੀ ਹਰੜਾਂ, ਵੱਡੀਆਂ ਹਰੜਾਂ।
ਹਾਂਜੀ।
ਇਹ ਬੈੜੀ ਹੋ ਗਈ।
ਠੀਕ ਹੈ ਬਾਈ।
ਇਹ ਆਪਣਾ ਕੋਟ ਦਾਲਚੀਨੀ ਹੁੰਦੀ ਹੈ ਜੀ, ਆਪਣੇ ਪਸ਼ੂ ਨੂੰ ਮਲ ਕੀੜੇ ਹੋ ਜਾਂਦੇ ਆ, ਖਾਧਾ ਪੀਤਾ ਨਹੀਂ ਲੱਗਦਾ, ਉਸ ਵਾਸਤੇ ਹੁੰਦੀ ਹੈ। ਇਹ ਅਰਜੁਨ ਦੀ ਛਾਲ ਆ, ਜਿਵੇਂ ਆਪਣੇ ਹੈ ਨਾ ਕਈ ਵਾਰੀ ਹਾਰਟ ਦੀ ਪ੍ਰੋਬਲਮ ਹੋਵੇ, ਇਹ ਬਹੁਤ ਤਕੜੀ ਚੀਜ਼ ਹੈ ਹਾਰਟ ਵਾਸਤੇ, ਖੂਨ ਨੂੰ ਪਤਲਾ ਕਰਦੀ ਹੈ।
ਠੀਕ ਹੈ ਬਾਈ।
ਠੀਕ ਹੈ, ਕੇਸੂ ਦੇ ਫੁੱਲ ਹੁੰਦੇ ਆ, ਆਪਣੇ ਜਾਨਵਰ ਨੂੰ ਮੈਦੇ ਸੋਜ ਹੋਵੇ ਕਿਸੇ ਤਰ੍ਹਾਂ, ਬੱਚੇਦਾਨੀ ਕਮਜ਼ੋਰ ਹੁੰਦੀ ਹੈ ਆਪਣੇ ਜਾਨਵਰਾਂ ਦੀ, ਉਸ ਵਾਸਤੇ ਬਹੁਤ ਤਕੜੀ ਚੀਜ਼ ਹੈ। ਇਸ ਤੋਂ ਬਾਅਦ ਆਪਣੀ ਇਹ ਸਰਨਾ ਪੱਤੀ ਹੁੰਦੀ ਹੈ।
ਸਰਨਾ ਪੱਤੀ।
ਹਾਂ, ਸਰਨਾ ਪੱਤੀ, ਇਹ ਆਪਣੇ ਪਸ਼ੂ ਨੂੰ ਹੈ ਨਾ, ਜਿਵੇਂ ਨਾ ਕਬਜ਼ੀ ਦੀ ਸ਼ਿਕਾਇਤ ਨਹੀਂ ਛੱਡਦੀ। ਬੰਦੇ ਨੂੰ ਵੀ ਕਬਜ਼ੀ ਹੋਵੇ ਨਾ, ਸੌਂਫ, ਸਰਨਾ ਤੇ ਮਿਸਰੀ, ਤੀਨ ਚੀਜ਼ਾਂ ਬੰਦਾ ਇਹ ਰੈਗੂਲਰ ਲਈ ਜਾਵੇ, ਕਦੇ ਕਬਜ਼ੀ ਨਹੀਂ ਰਹੂਗੀ। ਠੀਕ ਹੈ। ਤੇ ਉਸ ਤੋਂ ਬਾਅਦ ਕੱਚਾ ਗੁਲਾਬ ਹੈ, ਰੈੱਡ ਕਲਰ ਦਾ ਪਿਆ ਫੂਲ ਧਾਵਾਂ, ਇਹ ਠੰਡਾ ਹੁੰਦਾ, ਗਰਮੀ 'ਚ ਹੀ ਇਹ ਮਸਾਲੇ ਦੇ ਵਿੱਚ ਪੈਂਦਾ, ਜਿਹੜਾ ਜਾਨਵਰ ਦੇ ਗਰਮੀ 'ਚ ਹੀ ਹੋਕਾ ਨਹੀਂ ਮਾਰੂਗਾ, ਰਾਲਾਂ ਨਹੀਂ ਡਿੱਗਦੀਆਂ। ਉਹ ਬੰਸਾ ਹੁੰਦਾ ਕਿਨਾਰ ਵਾਸਤੇ, ਅਨਾਰ ਦੇ ਹੁੰਦੇ ਛਿੱਲੜ। ਕਈ ਵਾਰੀ ਆਪਣੇ ਜਾਨਵਰ ਨਾ ਲਿੱਦ ਨਾਲ ਪਾਣੀ ਮਾਰਦੇ ਆ, ਹਾਂਜੀ, ਜਾਂ ਕਈ ਮੋਕ ਲੱਗ ਜਾਂਦੀ ਆ, ਉਸ 'ਚ ਬਹੁਤ ਬੈਨੀਫਿਟ ਹੁੰਦਾ। ਉਸ ਤੋਂ ਬਾਅਦ ਤੁੰਮੇ ਪਏ ਆ, ਉਸ ਝੁੰਡ 'ਚ ਹੀ ਪਏ ਆ ਤੁੰਮੇ। ਕੋੜ ਤੁੰਮੇ, ਕੋੜ ਤੁੰਮੇ ਬਹੁਤ ਫਾਇਦੇਮੰਦ ਚੀਜ਼ ਹੈ। ਪਹਿਲਾਂ ਕੀ ਕੋੜ ਤੁੰਮੇ ਦਾ ਚੂਰਨ ਹਰ ਇੱਕ ਘਰੇ ਬਣਾਉਂਦੇ ਸੀਗੇ ਬਜ਼ੁਰਗ। ਇਹ ਹੁਣ ਆਪਣੇ ਕੋਲੇ ਸਪੈਸ਼ਲੀ ਹੁੰਦੇ ਆ ਤੇ ਇਹ ਸਾਡੇ ਮਸਾਲੇ 'ਚ ਹੀ ਪੈਂਦੇ ਆ।
ਠੀਕ ਹੈ ਬਾਈ।
ਉਸ ਤੋਂ ਬਾਅਦ ਉਹ ਮਰੋੜ ਫਲੀ ਹੈ।
ਠੀਕ ਹੈ ਨਾ, ਜਿਵੇਂ ਬਟੇ ਜਿਹੇ ਲੱਗੇ ਆ ਉਹਨੂੰ।
ਹਾਂਜੀ, ਹਾਂਜੀ।
ਉਹ ਮਰੋੜ ਫਲੀ ਹੁੰਦੀ ਆ ਆਪਣੇ ਪਸ਼ੂ ਦੇ, ਕਈ ਨਾ ਪੋਟਾਂ ਹੋ ਜਾਂਦੀ ਆ, ਪੋਟਾਂ 'ਚ ਪਾਣੀ ਭਰ ਜਾਂਦਾ, ਉਸ ਵਾਸਤੇ ਬਹੁਤ ਤਗੜੀ ਚੀਜ਼ ਹੁੰਦੀ ਆ। ਉਹਦੇ ਨਾਲ ਚਰਾਏ ਦਾ ਹੁੰਦਾ, ਬੰਦੇ ਨੂੰ ਸ਼ੂਗਰ ਹੋਵੇ, ਉਸ 'ਚ ਵੀ ਕੰਮ ਕਰੂਗਾ। ਉਹ ਨਾਲ ਪਨੀਰ ਡੋਡੀ ਪਈ ਆ ਚਿੱਟੀ ਜਿਹੀ, ਉਹ ਵੀ ਬਹੁਤ ਤਕੜੀ ਚੀਜ਼ ਹੈ। ਇਸ ਤੋਂ ਬਾਅਦ ਆਪਣੇ ਕੋਲੇ ਇਹ ਜਿੰਨਾ ਵੀ ਆਈਟਮ ਹੈ ਨਾ, ਸਾਰੇ ਦੇ ਅੱਡ ਅੱਡ ਫਾਇਦੇ ਆ।
ਠੀਕ ਹੈ ਬਾਈ।
ਹੈ ਨਾ, ਆਪਣੇ ਜਾਨਵਰ ਨੂੰ ਬਹੁਤ ਹੀ ਵਧੀਆ ਚੀਜ਼ ਹੁੰਦੀ ਹੈ ਵੀਰੇ। ਜਿਹੜੇ ਆਪਣੇ ਆਪ ਵਾਸਤੇ ਬਣਾਉਣਾ ਚਾਹੁੰਦਾ ਬੰਦਾ ਘਰ ਵਾਸਤੇ, ਉਹ ਵੀ ਸਾਡੇ ਕੋਲੇ ਮਸਾਲੇ ਹਾਂ, ਜਿਵੇਂ ਘਰ ਦੇ ਕਿਚਨ ਮਸਾਲੇ, ਕੋਈ ਸਬਜ਼ੀ ਵਾਲਾ, ਚਾਹ ਵਾਲਾ, ਕੋਈ ਦਹੀਂ ਲੱਸੀ ਵਾਲਾ ਬਣਾਉਣਾ।
ਵਾਸਤੇ ਵੀ ਬਣਾ ਕੇ ਦਿੰਦੇ? ਸਾਰੇ ਮਸਾਲੇ ਤਿਆਰ?
ਸਾਰੇ ਮਸਾਲੇ ਤਿਆਰ ਕਰਦੇ ਆ। ਜੇ ਤੁਸੀਂ ਆਪਦੇ ਮਸਾਲੇ ਬੁੱਕ ਕਰਨਾ ਚਾਹੁੰਦੇ ਹੋ, ਸਾਡਾ ਕੰਟੈਕਟ ਨੰਬਰ ਹੁੰਦਾ ਹੈਗਾ, WhatsApp ਤੇ ਤੁਸੀਂ ਸੰਪਰਕ ਕਰੋ। ਸਾਡਾ ਨੰਬਰ ਹੈ 9877758058। ਪੰਜਾਬੀ ਜੀ 98777 58058। ਤੁਹਾਨੂੰ ਹਰੇਕ ਮਸਾਲੇ ਤੁਸੀਂ WhatsApp ਤੇ ਵੀ ਸਾਡੇ ਕੋਲੋਂ ਬੁੱਕ ਕਰ ਸਕਦੇ ਹੋ। ਜਿਵੇਂ ਘਰ ਦਾ ਕੋਈ ਸਬਜ਼ੀ ਮਸਾਲਾ, ਚਾਹ ਮਸਾਲਾ, ਲੱਸੀ ਮਸਾਲਾ ਨਾ ਚੰਗਾ ਲੱਗੇ, ਸਾਨੂੰ ਰਿਪਲੇਸਮੈਂਟ, ਤੁਹਾਨੂੰ ਵਾਪਸੀ ਪੈਸੇ ਹੀ ਮਿਲਣਗੇ, ਇਹ ਨਹੀਂ ਬਈ ਆਪਾਂ ਪੈਸੇ ਰੱਖ ਲਾਂਗੇ।
ਠੀਕ ਹੈ ਬਈ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਨਾ ਇਹ ਚੀਜ਼ ਦੀ। ਤੇ ਬਈ ਕਿੰਨੇ ਕੁ ਸਟੱਡ ਫਾਰਮਾਂ ਤੇ ਗਏ ਹੋ ਇਸ ਟਾਈਮ?
ਇਹ ਸਾਡੇ ਕੋਲੇ ਜਿੰਨੇ ਵੀ ਆਸੇ-ਪਾਸੇ ਮੁਕਤਸਰ ਦੇ ਏਰੀਏ ਆ।
ਹਾਂਜੀ।
ਠੀਕ ਹੈ ਨਾ, ਮੁਕਤਸਰ ਤੋਂ ਲੈ ਕੇ ਮਲੋਟ, ਬਠਿੰਡਾ, ਕੋਟਕਪੂਰਾ, ਇਹ ਸਾਰੇ ਏਰੀਏ 'ਚ ਹੀ ਆਪਣੇ ਬਾਬਾ ਫਰੀਦ ਮਸਾਲੇ ਵਾਲੇ, ਕਿਸੇ ਤੋਂ ਵੀ ਤੁਸੀਂ ਪਤਾ ਕਰ ਸਕਦੇ ਹੋ, ਨੀਅਰ ਬੱਸ ਸਟੈਂਡ ਕੋਲੇ ਗੁਨਿਆਣੇ ਚੌਕ ਤੇ ਆਪਣੀ ਰਿਹਾਇਸ਼ ਹੈਗੀ ਹੈ।
ਉੱਥੇ ਰਹਿੰਦੇ ਹੋ?
ਹਾਂਜੀ ਹਾਂ, ਸਾਡਾ ਕੰਮ ਬਹੁਤ ਪੁਰਾਣਾ, ਸਭ ਤੋਂ ਪਹਿਲਾਂ ਇਹ ਮੁਕਤਸਰ ਤੋਂ ਹੀ ਕੰਮ ਸ਼ੁਰੂ ਹੋਇਆ ਜਿਹੜਾ ਇਹ ਟਰੈਕਟਰ ਟਰਾਲੀ ਵਾਲਾ।
ਠੀਕ ਹੈ ਬਾਈ।
ਬਾਕੀ ਲੋਕਾਂ ਨੇ ਬਾਅਦ 'ਚ ਹੀ ਵੇਖ ਵੇਖ ਕੇ ਬਣਾਏ ਆ ਜਿੰਨੇ ਵੀ ਸਾਧਨ ਹੈ। ਇਹ ਸਭ ਤੋਂ ਪਹਿਲਾਂ ਸਾਧਨ ਆਹੀ ਚੀਜ਼ ਆ ਆਪਣੇ ਕੋਲੇ, ਟਰੈਕਟਰ ਟਰਾਲੀ। ਇਹ ਮੁਕਤਸਰ ਮੇਲੇ 'ਚ ਹੀ ਸੰਨ 2011, 12 ਚ ਹੀ ਆਪਾਂ ਮੇਲਾ ਕੀਤਾ ਸੀ, 11 ਚ ਹੀ ਟਰੈਕਟਰ ਬਣਾਇਆ ਸੀਗਾ।
ਠੀਕ ਹੈ ਬਾਈ।
ਇਹ ਸਾਡਾ ਜਿਹੜਾ ਕੰਮ ਸੀ ਸ਼ੁਰੂ ਤੋਂ ਹੀ ਇਹ ਆ ਵੀ ਲੋਕਾਂ ਨੂੰ ਕੁਆਲਿਟੀ ਦਈਏ।
ਠੀਕ ਹੈ ਬਾਈ।
ਹੈ ਨਾ, ਤੇ ਕੁਆਲਿਟੀ ਕਰਕੇ ਆਪਾਂ ਲੋਕਾਂ ਦੇ ਸਾਹਮਣੇ ਪੀਹ ਕੇ ਦਿੰਦੇ ਆ ਅੱਜ ਤਾਈਂ, ਤੇ ਆਪਣਾ ਕੰਮ ਉੱਪਰ ਵਾਲੇ ਦਾ ਸ਼ੁਕਰ ਹੈ, ਚੱਲੀ ਜਾਂਦਾ ਬਹੁਤ ਵਧੀਆ।
ਠੀਕ ਹੈ।
ਹਰੇਕ ਨਾਲ ਮੋਹ ਪ੍ਰੇਮ।
ਇਹ ਬਾਈ ਫਿਰ ਤੁਹਾਡਾ ਕੰਮ ਪੁਰਾਣੇ ਦਾਦੇ ਪੜਦਾਦਿਆਂ ਤੋਂ ਹੀ ਚੱਲਦਾ ਆਉਂਦਾ ਹੈ ਨਾ?
ਇਹ ਜੀ ਵੀਰੇ ਆਪਣੇ ਨਾ ਜਿਵੇਂ ਪੁਰਾਣਾ ਹੀ ਹੈ ਕੰਮ, ਜਿਵੇਂ ਤੁਸੀਂ ਕਹਿੰਦੇ ਹੋ, ਹਾਂ, ਪੁਰਾਣਾ ਹੀ ਹੈ ਕੰਮ ਤੋਂ ਇਹ।
ਠੀਕ ਹੈ ਵੀਰੇ। ਹਾਂ। ਤੇ ਬਾਕੀ ਦੋਸਤੋ ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਵੀ ਦਿਖਾ ਦਾਂਗੇ, ਇੱਕ ਵਾਰੀ ਬਾਈ ਨੇ ਬੋਲ ਵੀ ਦਿੱਤਾ, ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ ਜੇ ਤੁਹਾਨੂੰ ਕਿਸੇ ਵੀ ਮਸਾਲੇ ਦੀ ਲੋੜ ਆ, ਜੇ ਤੁਸੀਂ ਘੋੜਿਆਂ ਲਈ ਬਣਾਉਣਾ ਜਾਂ ਗਾਵਾਂ ਮੱਝਾਂ ਲਈ ਜਾਂ ਚਾਹ ਦਾ ਮਸਾਲਾ, ਸਬਜ਼ੀ ਵਾਲਾ ਮਸਾਲਾ, ਕਿਸੇ ਵੀ ਤਰ੍ਹਾਂ ਦਾ ਮਸਾਲਾ ਬਣਵਾਉਣਾ, ਬਾਈ ਨਾਲ ਸੰਪਰਕ ਕਰ ਲਿਓ ਜੀ। ਧੰਨਵਾਦ।